ਜਲੰਧਰ ਅੰਮ੍ਰਿਤਸਰ ਹਾਈਵੇ ਤੇ ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਕੋਲ ਇੱਕ ਅਗਿਆਤ ਵਾਹਨ ਦੀ ਟੱਕਰ ਦੇ ਕਾਰਨ ਆਟੋ ਚਾਲਕ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਨਹੀਂ ਹੋ ਪਾ ਰਹੀ। ਦੱਸਿਆ ਜਾ ਰਿਹਾ ਹੈ ਕਿ ਆਟੋ ਚਾਲਕ ਲੰਮਾ ਪਿੰਡ ਚੌਂਕ ਤੋਂ ਪੀਏਪੀ ਦੇ ਵੱਲ ਜਾ ਰਿਹਾ ਸੀ ਤਾਂ ਕਿਸੇ ਅਣਪਛਾਤੇ ਵਾਹਨ ਨੇ ਪਿੱਛੋਂ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਆਟੋ ਬੇਕਾਬੂ ਹੋ ਕੇ ਡਿਵਾਈਡਰ ਦੇ ਦੂਸਰੇ ਪਾਸੇ ਚਲਾ ਗਿਆ ਅਤੇ ਆਟੋ ਚਾਲਕ ਦੀ ਡਿੱਗਣ ਦੇ ਕਾਰਨ ਮੌਤ ਹੋ ਗਈ।
ਇਹ ਜੀ ਵੀ ਇੱਧਰੋਂ ਸਾਨੂੰ ਬੰਦੇ ਨੇ ਇਤਲਾਹ ਦਿੱਤੀ ਵੀ ਆ ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਸਾਹਮਣੇ ਥ੍ਰੀ ਵੀਲਰ ਦੇ ਵਿੱਚ ਕੋਈ ਪਿੱਛੋਂ ਉਹਨੂੰ ਫੇਟ ਮਾਰ ਗਿਆ। ਉਹ ਥ੍ਰੀ ਵੀਲਰ ਵਾਲਾ ਜਿਹੜਾ ਪਲਟਣ ਦੇ ਨਾਲ ਥ੍ਰੀ ਵੀਲਰ ਪਲਟ ਗਿਆ ਤਾਂ ਉਹਦਾ ਗਲਾ ਇੱਥੋਂ ਕੱਟਿਆ ਗਿਆ। ਉਹਦਾ ਖੂਨ ਕਾਫੀ ਵਹਿਣ ਦੇ ਨਾਲ ਜਿਹੜਾ ਥ੍ਰੀ ਵੀਲਰ ਪਲਟ ਕੇ ਉਹਦੇ ਉੱਪਰ ਆ ਗਿਆ ਸੀ। ਸਾਨੂੰ ਦੱਸਿਆ, ਅਸੀਂ ਮੌਕੇ ਤੇ ਗਏ, ਜਾ ਕੇ ਥ੍ਰੀ ਵੀਲਰ ਸਿੱਧਾ ਕਰਕੇ ਉਹਨੂੰ ਥੱਲਿਓਂ ਕੱਢਿਆ। ਜਦੋਂ ਦੇਖਿਆ ਤਾਂ ਉਹ
ਜਿਹੜੀ ਗੱਡੀ ਮਾਰ ਕੇ ਗਈ, ਉਹਦਾ ਪਤਾ ਲੱਗਾ ਜੀ?
ਨਹੀਂ ਜੀ ਨਹੀਂ, ਉਹਦਾ ਦੂਜੀ ਸਾਈਡ ਤੋਂ ਮਾਰ ਕੇ ਗਈ, ਦੂਜੀ ਸਾਈਡ ਤੋਂ ਉਹ ਦੂਜੀ ਰੋਡ ਤੇ ਆ ਗਿਆ ਪਲਟ ਕੇ।
ਤੇ ਉਹ ਪਲਟ ਕੇ ਉਹ ਪਲਟ ਕੇ ਦੂਸਰੇ ਪਾਸੇ ਆ ਗਿਆ।
ਉਹਦਾ ਗੱਡੀ ਬਾਰੇ ਨਹੀਂ ਕੋਈ, ਅਸੀਂ ਤਾਂ ਉਹ ਜਾ ਕੇ ਮੌਕਾ ਸਾਂਭਿਆ, ਜਾਂ ਜਾਮ ਲੱਗਾ ਸੀ, ਟ੍ਰੈਫਿਕ ਖੁਲਾਇਆ।
ਤੇ ਸਰ, ਮ੍ਰਿਤਕ ਦੀ ਪਹਿਚਾਣ ਹੋਈ ਆ ਜੀ?
ਨਹੀਂ, ਹਜੇ ਤੱਕ ਉਹਦੇ ਕੋਈ ਨਹੀਂ, ਉਹਦੇ ਅਹ, ਕਿਸੇ ਨਾਲ ਕੰਟੈਕਟ ਨਹੀਂ ਹੋ ਸਕਿਆ ਹਜੇ ਕੋਈ।
ਤੇ ਕੀ ਕਾਰਵਾਈ ਕੀ ਕਰ ਰਹੇ ਜੀ?
ਕਾਰਵਾਈ ਅਸੀਂ ਉਹ ਡਿਊਟੀ ਅਫਸਰ ਆ ਰਹੇ ਮੌਕੇ ਤੇ, ਅਸੀਂ ਟ੍ਰੈਫਿਕ ਖੁਲਾਤੀ ਆ, ਜਿਹੜੀ ਡੈੱਡ ਬੋਡੀ ਆ ਉਹਨੂੰ ਚੁਕਾ ਕੇ ਤਾਂ ਹਸਪੀਟਲ ਭੇਜ।
ਬਹਰਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।